ਪਾਤਕਿਸਾਨੀ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਪੀਣ ਵਾਲੇ ਪਾਣੀ ਤੇ ਖੇਤੀ ਕਰਨ ਵਾਲੇ ਪਾਣੀ ਦੀ ਕਾਫੀ ਜ਼ਿਆਦਾ ਦਿੱਕਤ ਹੈ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜਿਸ ਦਾ ਹੱਲ ਪੰਜਾਬ ਸਰਕਾਰ ਦੇ ਕੋਲ ਵੀ ਨਹੀਂ ਹੈ ਜੇਕਰ ਇਸ ਦਾ ਹੱਲ ਹੈ ਤਾਂ ਇਸ ਦਾ ਹੱਲ ਸਿਰਫ ਦਰਿਆ ਵਾਲਾ ਪਾਣੀ ਹੈ ਜੀ ਹਾਂ ਉਸ ਪਾਣੀ ਨੇ ਦੂਸ਼ਿਤ ਪਾਣੀ ਕਿ ਐਸਾ ਕਰਦਿਆ ਪੰਜਾਬ ਦੇ ਲੋਕਾਂ ਨੂੰ ਦਰਿਆ ਵਾਲੇ ਪਾਣੀ ਦਾ ਵਰਤੋਂ ਕਰਕੇ ਕੈਂਸਰ ਤੋਂ ਬਚਾਇਆ ਜਾ ਸਕਦਾ ਹੈ ਉਹਨਾਂ ਨੇ ਵੀ ਕਿਹਾ ਪੰਜਾਬ ਸਰਕਾਰ ਆਪਣੇ ਹਰ ਫਰੰਟ ਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ ਜਿਸ ਨੇ ਡੀਜ਼ਲ ਅਤੇ ਪੈਟਰੋਲ ਸਮੇਤ ਕਈ ਨਵੇਂ ਟੈਕਸ ਲਾ ਪਿੰਡ ਪਾਸ਼ਾ ਕੋਲ ਪਹੁੰਚੇ ਤੁਸੀਂ ਤੇ ਭਰਗਵਾ ਜਿਹੜਾ ਵਾ ਉਹ ਵੀ ਸੰਕਟ ਦਾ ਜਿਹੜਾ ਨਜ਼ਰ ਆ ਰਿਹਾ ਠੀਕ ਹੈ ਪੰਜਾਬ ਇੱਕ ਵੱਡੇ ਸੰਕਟ ਵੱਲ ਵੱਧ ਰਿਹਾ ਹੈ ਅੱਗੇ ਤਾਂ ਸਿਰਫ ਆਰਥਿਕ ਸੰਕਟ ਸੀ ਹੁਣ ਪਾਣੀ ਦਾ ਸੰਕਟ ਜਿਹੜਾ ਉਹ ਖੜਾ ਹੋ ਰਿਹਾ ਹੈ ਜਿਹੜੀ ਰਿਪੋਰਟ ਲੇਟਸ ਪਾਰਲੀਮੈਂਟ ਦੇ ਪਿਛਲੇ ਸੈਸ਼ਨ ਦੇ ਵਿੱਚ ਪੇਸ਼ ਹੋਈ ਹੈ ਉਹਦੇ ਮੁਤਾਬਕ ਸਾਰਾ ਪੰਜਾਬ ਦਾ ਪਾਣੀ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ ਹੈ ਹੈਪਟਾਈਟਸ ਸੀ ਤੋਂ ਪ੍ਰਭਾਵਿਤ ਹੋ ਗਿਆ ਔਰ ਜੇ ਸਥਿਤੀ ਜੇ ਅਸੀਂ ਪਹੁੰਚੇ ਆ ਜੇ ਅਸੀਂ ਇਮੀਡੀਏਟਲੀ ਕੁਝ ਨਹੀਂ ਕਰਦੇ ਤਾਂ ਸਾਲ ਦੋ ਸਾਲ ਚ ਹਰ ਘਰ ਚ ਕੈਂਸਰ ਦਾ ਮਰੀਜ਼ ਹੋਏਗਾ ਅਸੀਂ ਸਰਕਾਰ ਨੂੰ 2 ਤਾਰੀਖ ਨੂੰ ਇੱਕ ਮੈਮੋਰੰਡਮ ਦੇ ਕੇ ਮੰਗ ਕੀਤੀ ਹੈ ਵੀ ਹਰ ਘਰ ਨੂੰ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਮੁਹੱਈਆ ਕਰਾਇਆ ਜਾਵੇ ਕਿਉਂਕਿ ਜਿਹੜੀ ਅਗਲੀ ਲੇਅਰ ਹੈ ਜਿਹੜਾ ਅਗਲਾ ਇਕੁਆਫਾਇਰ ਹੈ ਉਹ ਨਾ ਪਾਣੀ ਪੀਣ ਦੇ ਲਾਇਕ ਹੈ ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਇਸ ਕਰਕੇ ਪੰਜਾਬ ਤਾਂ ਬਰਬਾਦ ਹੋ ਜਾਏਗਾ ਮਾਈਗ੍ਰੇਸ਼ਨ ਹੋਏਗੀ ਇਹਨੂੰ ਬਚਾਉਣ ਤੋਂ ਜ਼ਰੂਰੀ ਹੈ ਜਿਹੜਾ ਕੁਦਰਤ ਨੇ ਬਖਸ਼ਿਆ ਸਾਨੂੰ ਪਾਣੀ ਪਾਣੀ ਦੀ ਸਾਡੇ ਕੋਲ ਕੋਈ ਕਮੀ ਨਹੀਂ ਸਾਡੇ ਪਾਣੀ ਦੀ ਕਾਣੀ ਵੰਡ ਕਰਕੇ ਜਿਹੜੇ ਨਾਨ ਰਾਈਪੀਅਨ ਸਟੇਟਸ ਨੇ ਉਹਨਾਂ ਨੂੰ ਦੇ ਦਿੱਤਾ ਸਾਡਾ ਜਿਹੜਾ ਨੈਟਵਰਕ ਸੀ ਪਾਣੀ ਦਾ ਉਹ ਸਾਰੇ ਖਾਲੇ ਢਾਤੇ ਕੁਝ ਨੂੰ ਨਮਸਿਰੇ ਖੜਾ ਕਰਨ ਨੂੰ ਸਾਡੇ ਕੋਲ ਨੈਟਵਰਕ ਹੈ ਨਹੀਂ ਤੜੀ ਮੰਗ ਹੈ ਵੀ ਸਰਕਾਰ ਨੈਟਵਰਕ ਦੁਆਰਾ ਖੜਾ ਕਰੇ ਇੱਕ ਗੱਲ ਦੂਸਰਾ ਆ ਪੰਜਾਬ ਦੇ ਲੋਕਾਂ ਦੇ ਪੱਲੇ ਤਾਂ ਪਹਿਲੇ ਹੀ ਕੁਛ ਨਹੀਂ ਇੱਥੇ ਖੁਦਕਿਸ਼ੀਆਂ ਹੋ ਰਹੀਆਂ ਤੇ ਭਗਵਾਨਤਮਾਨ ਦੀ ਸਰਕਾਰ ਮੈਨੂੰ ਤਾਂ ਲੱਗਦਾ ਸਰਕਾਰਾਂ ਦੀ ਚੀਜ਼ੇ ਕੋਈ ਹੈ ਨਹੀਂ ਉਹਨਾਂ ਦੇ ਕੋਲ ਇਹ ਕੱਲ ਉਹਨਾਂ ਨੇ ਕੋਈ 1200 ਕਰੋੜ ਰੁਪਏ ਦੇ ਨਵੇਂ ਟੈਕਸ ਬੱਸਾਂ ਦਾ ਕਿਰਾਏ ਜੋ ਵਧਾਤਾ ਇਹ ਵਿੱਚੇ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਜਿਹੜਾ ਸੀ ਉਪਾਏ ਉਹ ਵਧਾਤਾ ਇਸ ਤਰ੍ਹਾਂ ਕਿ ਵੀ ਸਟੇਟ ਚੱਲੇਗੀ ਔਰ ਸਟੇਟ ਦੇ ਦੁਮੇ ਹਰ ਮਹੀਨੇ 3 ਤੋਂ 4000 ਕਰੋੜ ਰੁਪਇਆ ਕਰਜ਼ਾ ਲੈ ਕੇ ਸਰਕਾਰ ਤਨਖਾਹਾਂ ਦਿੰਦੀ ਹੈ ਤੇ ਹਾਲਤ ਇਹ ਹੋ ਜੇਗੀ ਕਿ ਜੇ ਇਹ ਸਰਕਾਰ ਜਦੋਂ ਜਾਏਗੀ ਤਾਂ ਜਿਹੜਾ ਮਰਜੀ ਆ ਜਾਏ ਉਹ ਉਹਦੇ ਕੋਲ ਕਰਨ ਲਈ ਕੁਝ ਨਹੀਂ ਬਚਣਾ ਹਰ ਸਾਲ ਤਕਰੀਬਨ 55000 ਕਰੋੜ ਰੁਪਇਆ ਮੁਲਾਜ਼ਮਾਂ ਦੀ ਤਨਖਾਹਾਂ ਨੂੰ ਚਾਹੀਦਾ ਹੈ ਤੁਸੀਂ ਕਰਜ਼ੇ ਦਾ ਵਿਆਜ ਨਹੀਂ ਮੋੜ ਸਕਣਾ ਤਨਖਾਹ ਕਿੱਥੋਂ ਦੇਓਗੇ ਔਰ ਇਸ ਸਟੇਟ ਲੋਪਣ ਵਾਲਾ ਕੰਮ ਜਿਹੜਾ ਉਹ ਸਰਕਾਰ ਨੂੰ ਤੁਰੰਤ ਬੰਦ ਕਰਨਾ ਚਾਹੀਦਾ ਹੈ ਗੰਬੀਰਤਾ ਨਾਲ ਸੋਚਣਾ ਚਾਹੀਦਾ ਹੈ ਪੰਜਾਬ ਦੇ ਲੋਕਾਂ ਦੀ ਲੋੜ ਕੀ ਹੈ ਇਮੀਡੀਟਲੀ ਜਿਹੜੀ ਲੋੜ ਹੈ ਪੰਜਾਬ ਦੇ ਲੋਕਾਂ ਦੀ ਉਹ ਇੱਕ ਤਾਂ ਇਹ ਹੈ ਵੀ ਪਹਿਲਾਂ ਪੀਣ ਵਾਲਾ ਪਾਣੀ ਹਰ ਘਰ ਨੂੰ ਮਿਲਿਆ ਕਰਾਇਆ ਜਾਏ ਹਰ ਖੇਤ ਨੂੰ ਨਹਿਰੀ ਪਾਣੀ ਜਿਹੜਾ ਉਹ ਮਿਲਿਆ ਕਰਾਇਆ ਜਾਵੇ ਇਹਦੇ ਬਾਅਦ ਬਾਕੀ ਲੜਾਈ ਅਗਲੀ ਜਿਹੜੀ ਉਹ ਜਾਰੀ ਰਹੇਗੀ ਪਹਿਲਾਂ ਲੋਕਾਂ ਨੂੰ ਬਚਾਉਣ ਦਾ ਕੰਮ ਕੀਤਾ ਜਾਵੇ ਜਨਪਦ ਸਾਹਿਬ ਕਾਫੀ ਸਮੇਂ ਤੋਂ ਆਪਣੇ ਕਿਸਾਨਾਂ ਪਰ ਆ ਜਿਹੜੇ ਆ ਉਹ ਵੋਟਰਾਂ ਦੇ ਵਿੱਚ ਨੇ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੱਲ ਨਿਕਲੇਗਾ ਦੇਖੋ ਮੋਟਰਾਂ ਵਾਲਾ ਕੰਮ ਤਾਂ ਹੁਣ ਆਉਣ ਵਾਲੇ ਸਮੇਂ ਵਿੱਚ ਖਤਮ ਹੋ ਰਿਹਾ ਜਿੱਥੇ ਅਸੀਂ ਪਹੁੰਚ ਗਏ ਹਰ ਸਾਲ 15 20 ਫੁੱਟ ਜਿਹੜਾ ਟੋਟਾ ਨਵਾਂ ਪੈ ਜਾਂਦਾ ਔਰ ਜਿਹੜੀ ਮੈਂ ਜ਼ਿਕਰ ਕੀਤਾ ਜਿੱਥੋਂ ਹੁਣ ਅਸੀਂ ਪਾਣੀ ਲੈ ਰਹੇ ਆ ਇਹ ਸਾਰਾ ਕੈਂਸਰਸ ਹੈ ਇਹ ਤੋਂ ਅਗਰਾ ਜਿਹੜਾ ਐਕੁਆਫਾਇਰ ਹੈ ਉਹ ਤਾਂ ਬਿਲਕੁਲ ਹੀ ਪਾਣੀ ਫਸਲਾਂ ਨੂੰ ਲਾਉਣ ਦੇ ਯੋਗ ਨਹੀਂ ਫਸਲ ਨਹੀਂ ਹੋਣੀ ਨਾਉ ਪੀਣ ਦੇ ਲੈ ਕੇ ਇਸ ਕਰਕੇ ਕੋਈ ਆਲਟਰਨੇਟਿਵ ਹੈ ਨਹੀਂ ਸਵਾਏ ਸਾਨੂੰ ਜਿਹੜਾ ਕੁਦਰਤ ਦਾ ਬਖਸ਼ਿਆ ਦਰਿਆਈ ਪਾਣੀ ਹੈ ਉਹ ਸਾਡੇ ਘਰਾਂ ਨੂੰ ਜਾਵਦੇ ਕਿਤਾ ਨੂੰ ਜਾਵਦੇ ਸਵਾਲ ਮੈਂ ਕਰ ਰਹੇ ਸੀਗਾ ਤੁਹਾਡੇ ਕੋਲ ਕਿ ਜਿਹੜੇ ਆਪਣੇ ਕਿਸਾਨ ਭਰਾ ਉਹਨਾਂ ਦੇ ਦੇਖੇ ਆ ਕਾਫੀ ਸਮੇਂ ਤੋਂ ਤੇ ਆਮਦਨ ਦੇ ਸਮੇਂ ਚ ਕੋਈ ਹੱਲ ਨਿਕਲੇਗਾ ਉਹ ਬਿਹਤਰ ਰਹੇਗਾ ਉਹਨਾਂ ਨੂੰ ਪੁੱਛੋ ਜਿਹੜੇ ਬੈਠੇ ਆ ਅਸੀਂ ਤਾਂ ਉਹਨਾਂ ਦੇ ਹਮਦਰਦਾਂ ਸਚੌਣੇ ਵੀ ਕੋਈ ਕੋਈ ਪੁੱਛੇ ਕੀ ਹੱਲ ਨਿਕਲੇ ਤਾਂ ਜਿਵੇਂ ਸਾ 108 ਤੇ ਫੋਨ ਕਰਦੇ ਦੀ ਇੱਕ ਮਸ਼ਹੂਰ ਕਲਾ ਪ੍ਰੀਤ ਜਿਹੜੀ ਆ ਤੁਹਾਨੂੰ ਇਸ਼ਾਰਾ ਪੜਾ ਲੱਗਾ ਹੋਊਗਾ ਉਹਨਾਂ ਨੂੰ ਜਿਹੜਾ ਨਾ ਸੀਲ ਕਰ ਦਿੱਤਾ ਗਿਆ ਉਸ ਕਲਾ ਨੂੰ ਤੇ ਜਦ ਕਿ ਕੋਈ ਐਕਸ਼ਨ ਜਿਹੜਾ ਵਾ ਕੰਪਨੀ ਦੇ ਉੱਤੇ ਮੇਰੇ ਕਰ ਨਹੀਂ ਦਿੱਤਾ ਗਿਆ ਕੀ ਕਾਂਗਰਸ ਬਾਰੇ ਬੜਾ ਵੱਡਾ ਲੇਕਨ ਇੱਕ ਕਾਨੂੰਨ ਦੇ ਵਿੱਚ ਜਿਹੜਾ ਫਰਟੀਲਾਈਜ਼ਰ ਐਕਟ ਵੀ ਜਿਹੜਾ ਪੈਸਟੀਸਾਈਡ ਸੀਡਸ ਐਕਟ ਦੇ ਵਿੱਚ ਵੀ ਉਹ ਜਿਹੜੇ ਲੋਕੀ ਦੋਸ਼ੀ ਨੇ ਉਹਨਾਂ ਨੂੰ ਇਹ ਕਾਨੂੰਨ بچਾਉਂਦਾ ਹੈ ਤੇ ਜਿਹੜੇ ਇਹੜਾ ਵੇਚਣ ਵਾਲੇ ਨੇ ਉਹਨਾਂ ਨੂੰ ਫਸਾਉਂਦਾ ਹੈ ਜੇ ਫਰਟੀਲਾਈਜ਼ਰ ਦਾ ਸੈਂਪਲ ਫੇਲ ਹੋ ਜਾਦਾ ਤਾਂ ਕੰਪਨੀ ਬਣਾਉਣ ਵਾਲੇ ਮੈਨੂਫੈਕਚਰਰ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਅੱਜ ਜਿਹੜਾ ਪੰਜਾਬ 'ਚ ਸਾਰੇ ਪੰਜਾਬ ਦੇ ਡੀਏਪੀ ਦੇ ਉਸ ਵੱਲ ਦੇ ਸੈਂਪਲ ਫੇਲ ਹੋ ਗਏ ਉਸ ਵੱਲ ਨੂੰ ਕੋਈ ਪੁੱਛਣ ਵਾਲਾ ਨਹੀਂ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਪਰਚੇ ਦਰਜ ਹੋ ਰਹੇ ਨੇ ਅਸੀਂ ਉਹਦੇ ਬਾਰੇ ਵੀ ਸਰਕਾਰ ਨੂੰ ਕਿਹਾ ਵੀ ਇਹ ਕੀ ਹੋਇਆ ਤੁਸੀਂ ਉਸ ਵੱਲ ਦੇ ਖਿਲਾਫ ਕਾਰਵਾਈ ਕਰੋ ਇਸੇ ਤਰ੍ਹਾਂ ਮੈਨੂੰ ਪਤਾ ਲੱਗਿਆ ਵੀ ਇੱਥੇ ਸ਼੍ਰੀ ਰਾਮ ਵਾਲ ਕੰਪਨੀ ਦਾ ਸੀਡ ਜਿਹੜਾ ਕਿਸਾਨਾਂ ਨੂੰ ਸਪਲਾਈ ਕੀਤਾ ਜਿਹੜਾ ਮਿਕਸ ਸੀਗਾ ਜਿਹੜਾ ਠੀਕ ਨਹੀਂ ਸੀ ਅਪ ਟੂ ਦਾ ਮਾਰਕ ਨਹੀਂ ਸੀ ਉੱਥੇ ਵੀ ਉਹਨਾਂ ਦੇ ਖਿਲਾਫ ਫਰਚਾ ਦਰਜ ਕਰਨ ਦੀ بجائے ਉਲਟਾ ਦੁਕਾਨਦਾਰ ਨੂੰ ਸਜ਼ਾ ਦਿੱਤੀ ਜਾ ਹੀ ਰਹੀ ਸੀ ਟੇਕ ਅਪ ਕਰਾਂਗੇ ਮੁੱਦਾ ਵੀ ਇਸ ਤਰ੍ਹਾਂ ਨਹੀਂ ਹੋਉਂਦਾ ਜੀ ਜੀ ਸਰ ਆਪ ਹੀ ਸਵਾਲ ਹੈ ਕੰਗਨਰ ਨਾਮਤ ਜਿਹੜੀ ਆ ਹਰ ਸਮੇਂ ਜਿਹੜਾ ਮੈਂ ਉਹਦੇ ਤੇ ਕਮੈਂਟ ਨਹੀਂ ਕਰਦਾ ਮੈਂਟਲੀ ਡਿਸਟਰਬਡ ਲੜਕੀ ਆ ਉਹਦੇ ਪੇਰੈਂਟਸ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ ਫਿਲਮ ਫਿਲਮ ਨੂੰ ਹਰੀ ਚੰਡੀ ਮਿਲ ਗਈ ਹੈ ਕੀ ਕੋਈ ਨਹੀਂ ਹਰੀ ਚੰਡੀ ਮਿਲਲੀ ਇਹ ਤਾਂ ਪੰਜਾਬ ਦੇ ਲੋਕਾਂ ਦੇ ਕਾਸਟ ਆਫ ਦੇ ਸਿੱਖਾਂ ਦੇ 70% ਸੈਂਟੀਮੈਂਟਸ ਨੂੰ ਫੇਰਨ ਦੀ ਕੋਸ਼ਿਸ਼ ਹੋएगी ਜੇ ਹਰੀ ਧੰਦੀ ਜਿੱਲੇ ਇਹਨਾਂ ਦੇ ਹਾਲਾਤ ਖਰਾਬ ਹੋਣਗੇ ਠੀਕ ਅਜਾਬ ਸਰ ਇੱਕ ਸਵਾਲ ਹੈ ਕਿ